ਪਾਠ 6ਵਾਂ, ਹਰ ਕੋਈ ਅਨਮੋਲ। ਉਦੇਸ਼: ਹਰ ਇੱਕ ਵਿਅਕਤੀ ਵਿਸ਼ੇਸ਼ ਹੈ ਬਾਰੇ ਅਹਿਸਾਸ ਕਰਵਾਉਣਾ। ਜੂਨ ਦਾ ਮਹੀਨਾ ਸੀ। ਅੰਬਾਂ ਦਾ ਬਾਗ ਅੰਬਾਂ ਨਾਲ ਲੱਦੇ ਦਰੱਖਤਾਂ ਨਾਲ ਭਰਿਆ ਪਿਆ ਸੀ। ਉਸੇ ਬਾਗ ਵਿੱਚ ਇੱਕ ਨਿੰਮ ਦਾ ਦਰੱਖਤ ਵੀ ਸੀ, ਜੋ ਆਪਣੀਆਂ ਨਿੰਮ ਦੀਆਂ ਛੋਟੀਆਂ-ਛੋਟੀਆਂ ਹਰੀਆਂ ਪੱਤੀਆਂ ਨਾਲ ਭਰਿਆ ਬਹੁਤ ਖੁਸ਼ ਨਜ਼ਰ ਆ ਰਿਹਾ ਸੀ। ਪੌ ਫੁਟਾਲੇ ਸਮੇਂ ਪੰਛੀਆਂ ਦੀ ਚਹਿਕਣ ਦਾ ਆਨੰਦ ਲੈਂਦੇ ਹੋਏ ਉਹ ਆਪਣੇ ਆਪ ਵਿੱਚ ਮਸਤ ਸੀ ਕਿ ਅਚਾਨਕ ਉਸ ਦੀ ਨਜ਼ਰ ਨਾਲ ਵਾਲੇ ਅੰਬ ਦੇ ਦਰੱਖਤ ਉੱਤੇ ਪਈ, ਜੋ ਕੁਝ ਨਿਰਾਸ਼ ਨਜ਼ਰ ਆ ਰਿਹਾ ਸੀ। ਨਿੰਮ ਦੇ ਦਰੱਖਤ ਨੇ ਉਸ ਵੱਲ ਮੁਸਕਰਾ ਕੇ ਦੇਖਿਆ। ਅੰਬ ਦੇ ਰੁੱਖ ਦੀ ਮੁਸਕਰਾਹਟ ਵਿੱਚ ਦਰਦ ਸੀ। ਨਿੰਮ ਦੇ ਰੁੱਖ ਨੇ ਉਸ ਤੋਂ ਬਹੁਤ ਚੰਗੇ ਲਹਿਜੇ ਨਾਲ ਉਸ ਦੀ ਉਦਾਸੀ ਦਾ ਕਾਰਨ ਪੁੱਛਿਆ। ਪਹਿਲਾਂ ਤਾਂ ਅੰਬ ਨਾਂਹ ਨੁੱਕਰ ਕਰਦਾ ਰਿਹਾ, ਪਰ ਅੰਤ ਗਲਾ ਭਰ ਕੇ ਬੋਲਿਆ,
ਹੁਣ ਸਾਰੇ ਬੂਟਿਆਂ ਦੇ ਅੰਬ ਪੱਕ ਜਾਣਗੇ ਤੇ ਫੇਰ ਸਾਰੇ ਬੂਟਿਆਂ ਦੇ ਮਿੱਠੇ ਅੰਬ ਖਾ ਕੇ ਖੁਸ਼ ਹੁੰਦੇ ਹਨ, ਪਰ ਮੇਰੇ ਅੰਬਾਂ ਵਿੱਚ ਓਨੀ ਮਿਠਾਸ ਨਹੀਂ ਜਿੰਨੀ ਬਾਕੀ ਅੰਬਾਂ ਦੇ ਦਰੱਖਤਾਂ ਵਿੱਚ ਹੈ। ਫੇਰ ਸਾਰੇ ਮੈਨੂੰ ਚਿੜਾਉਣਗੇ।
ਨਿੰਮ ਦੇ ਰੁੱਖ ਨੇ ਉਸ ਦੀ ਗੱਲ ਬੜੀ ਸਹਿਣਸ਼ੀਲਤਾ ਨਾਲ ਸੁਣੀ ਅਤੇ ਫਿਰ ਸੋਚ ਵਿਚਾਰ ਕੇ ਬੋਲਿਆ, ਫੇਰ ਤਾਂ ਮੈਨੂੰ ਖੁਸ਼ ਹੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਮੇਰੀ ਛਾਲ ਤੋਂ ਲੈ ਕੇ ਫਲ ਤੱਕ ਸਭ ਕੁਝ ਹੀ ਕੌੜਾ ਹੈ, ਪਰ ਫੇਰ ਵੀ ਖੁਸ਼ ਹਾਂ ਅਤੇ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ। ਨਿੰਮ ਦੇ ਦਰੱਖਤ ਨੇ ਥੋੜ੍ਹੀ ਦੇਰ ਰੁਕਣ ਤੋਂ ਬਾਅਦ ਫੇਰ ਅੰਬ ਨੂੰ ਆਪਣੇ ਗੁਣਾਂ ਬਾਰੇ ਦੱਸਦੇ ਹੋਏ ਕਿਹਾ ਕਿ ਮੇਰੇ ਪੱਤੇ ਕੌੜੇ ਹਨ, ਪਰ ਫੇਰ ਵੀ ਲੋਕ ਮੇਰੇ ਪੱਤੇ ਖੂਨ ਸਾਫ਼ ਕਰਨ ਲਈ ਖਾਂਦੇ ਹਨ। ਮੇਰੇ ਪੱਤਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਨਹਾਉਂਦੇ ਹਨ ਤਾਂ ਜੋ ਸਾਰੇ ਚਰਮ ਰੋਗ ਦੂਰ ਹੋ ਜਾਣ। ਇੰਨਾ ਹੀ ਨਹੀਂ, ਮੇਰੇ ਪੱਤਿਆਂ ਨੂੰ ਸੁਕਾ ਕੇ ਟਰੰਕਾਂ ਅਤੇ ਅਲਮਾਰੀਆਂ ਵਿੱਚ ਕੱਪੜਿਆਂ ਨੂੰ ਕੀੜੇ ਮਕੌੜੇ ਤੋਂ ਬਚਾਉਣ ਲਈ ਵੀ ਰੱਖਿਆ ਜਾਂਦਾ ਹੈ। ਮੇਰੀਆਂ ਨਰਮ ਟਹਿਣੀਆਂ ਨੂੰ ਦਾਤਣ ਦੇ ਰੂਪ ਵਿੱਚ ਵਰਤਿਆ ਜਾਂਦਾ ਹੈ। ਮੇਰਾ ਫਲ ਨਿਮੋਲੀਆਂ ਨੂੰ ਕੋਈ ਨਹੀਂ ਖਾਂਦਾ, ਪਰ ਉਹਨਾਂ ਦੀ ਵਰਤੋਂ ਕਈ ਦਵਾਈਆਂ ਬਣਾਉਣ ਲਈ ਕੀਤੀ ਜਾਂਦੀ ਹੈ। ਤੇਜ਼ ਤਪਦੀ ਧੁੱਪ ਵਿੱਚ ਮੇਰੀ ਸੰਘਣੀ ਛਾਂ ਹੇਠ ਬੈਠ ਕੇ ਮੁਸਾਫਰ ਸੁੱਖ ਦਾ ਸਾਹ ਲੈਂਦੇ ਹਨ। ਮੈਂ ਖੁਸ਼ ਹਾਂ ਕਿ ਪਰਮਾਤਮਾ ਨੇ ਮੈਨੂੰ ਮਿਠਾਸ ਨਹੀਂ ਦਿੱਤੀ, ਪਰ ਹੋਰ ਕਈ ਗੁਣਾਂ ਨਾਲ ਨਵਾਜ਼ਿਆ ਹੈ, ਜਿਨ੍ਹਾਂ ਨਾਲ ਮੈਂ ਲੋਕਾਂ ਦੀ ਸੇਵਾ ਕਰ ਸਕਾਂ। ਜਦੋਂ ਨਿੰਮ ਨੇ ਅੰਬ ਅੱਗੇ ਆਪਣੇ ਗੁਣਾਂ ਦਾ ਬਿਆਨ ਕੀਤਾ ਤਾਂ ਉਸਨੇ ਵੀ ਆਪਣੇ ਚੰਗੇ ਗੁਣਾਂ ਦੀ ਪੜਚੋਲ ਕਰਨੀ ਸ਼ੁਰੂ ਕਰ ਦਿੱਤੀ।
ਉਸ ਨੂੰ ਪਿਛਲੇ ਸਾਲ ਦੀ ਘਟਨਾ ਯਾਦ ਆਈ, ਜਦੋਂ ਇੱਕ ਔਰਤ ਨੇ ਅੰਬ ਦਾ ਅਚਾਰ ਪਾਉਣ ਲਈ ਸਿਰਫ ਉਸ ਦੇ ਦਰਖਤ ਦੀਆਂ ਅੰਬੀਆਂ ਦੀ ਹੀ ਮੰਗ ਕੀਤੀ ਸੀ। ਫਿਰ ਉਸ ਨੂੰ ਬਜ਼ੁਰਗ ਸਰਦਾਰ ਜੀ ਦੀ ਯਾਦ ਆਈ, ਜੋ ਬਾਗ ਦੇ ਰਖਵਾਲੇ ਨੂੰ ਅਕਸਰ ਕਹਿੰਦੇ ਹਨ ਕਿ ਇਸ ਅੰਬ ਦੇ ਰੁੱਖ ਦੀਆਂ ਅੰਬੀਆਂ ਮੇਰੇ ਲਈ ਜ਼ਰੂਰ ਰੱਖ ਲਿਆ ਕਰ, ਕਿਉਂਕਿ ਇਸ ਰੁੱਖ ਦੀਆਂ ਅੰਬੀਆਂ ਦਾ ਸਵਾਦ ਬਾਕੀਆਂ ਨਾਲੋਂ ਥੋੜਾ ਭਿੰਨ ਹੈ, ਜੋ ਕਿ ਮੈਨੂੰ ਬਹੁਤ ਭਾਉਂਦਾ ਹੈ। ਹੁਣ ਅੰਬ ਦੇ ਰੁੱਖ ਨੂੰ ਆਪਣਾ ਆਪ ਚੰਗਾ ਲੱਗਣ ਲੱਗਾ। ਉਸ ਨੂੰ ਅਹਿਸਾਸ ਹੋ ਗਿਆ ਕਿ ਮੈਂ ਵੀ ਕਿਸੇ ਤੋਂ ਘੱਟ ਨਹੀਂ। ਸੋ ਬੱਚਿਓ, ਹਮੇਸ਼ਾ ਆਪਣੇ ਚੰਗੇ ਗੁਣਾਂ ਨੂੰ ਪਹਿਚਾਨੋ। ਪਰਮਾਤਮਾ ਨੇ ਹਰ ਇਨਸਾਨ ਨੂੰ ਕਿਸੇ ਅਮੁੱਲੀ ਦਾਤ ਨਾਲ ਨਵਾਜ਼ਿਆ ਹੈ, ਜਿਹੜੀ ਉਸ ਨੂੰ ਦੂਸਰੇ ਤੋਂ ਵੱਖ ਕਰਦੀ ਹੈ। ਸੋ ਆਪਣੇ ਆਪ ਨੂੰ ਕਦੇ ਹੀਣਾ ਨਾ ਸਮਝੋ, ਸਦਾ ਆਪਣੇ ਆਪ ਨਾਲ ਪਿਆਰ ਕਰੋ। ਕੀ ਸਿੱਖਿਆ? ਆਪਣੇ ਆਪ ਨੂੰ ਕਦੇ ਹੀਣਾ ਨਾ ਸਮਝੋ, ਸਦਾ ਆਤਮ ਵਿਸ਼ਵਾਸ ਨਾਲ ਭਰਪੂਰ ਰਹੋ।